ਅਹ ਹਾਂਜੀ ਮੈਮ, ਪਿੰਡ ਅਬੁਲ ਖੁਰਾਣਾ ਦੇ ਵਿੱਚ ਪਹੁੰਚੇ ਹੋ ਤੇ ਆਵਾਸ ਯੋਜਨਾ ਤਹਿਤ ਜਿਹੜੇ ਸੈਂਕਸ਼ਨ ਲੈਟਰ ਵੰਡੇ ਗਏ, ਕਿੰਨੇ ਸੈਂਕਸ਼ਨ ਲੈਟਰ ਵੰਡੇ ਗਏ, ਕੀ ਕਹਿਣਾ ਚਾਹੋਗੇ?
ਅ, ਅੱਜ ਅਸੀਂ ਅਬੁਲ ਖੁਰਾਣਾ ਪਿੰਡ ਦੇ ਵਿੱਚ ਸਾਡਾ ਜਿਹੜਾ ਗਰੀਬ ਭਾਈਚਾਰਾ, ਉਹਨੂੰ ਆਵਾਸ ਯੋਜਨਾ ਦੇ ਤਹਿਤ ਤਕਰੀਬਨ ਨੱਬੇ ਘਰਾਂ ਨੂੰ ਅੱਜ ਸੈਂਕਸ਼ਨ ਲੈਟਰ ਦਿੱਤੇ ਗਏ ਆ। ਔਰ ਇਸ ਤੋਂ ਬਿਨਾ ਕਾਫੀ ਦੇਰ ਤੋਂ ਇਹ ਪੋਰਟਲ ਬੰਦ ਪਿਆ ਸੀ ਔਰ ਤੁਹਾਡੇ ਜ਼ਰੀਏ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹਾਂਗੀ ਕਿ ਪੋਰਟਲ ਖੁੱਲਾ ਹੋਇਆ ਤੇ ਅਸੀਂ ਆਪਣੇ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਦੇ ਨਾਮ ਚੜਾਏ ਜਾਣ ਤਾਂ ਕਿ ਸਾਡੇ ਇਹ ਪਰਿਵਾਰ ਹੈ ਜਿਹੜੇ ਬੇਸਿਕ ਸਹੂਲਤਾਂ ਤੋਂ ਵਾਂਝੇ ਨਾ ਰਹਿਣ।
ਮੈਡਮ, ਤੇ ਗਿਆਰਾਂ ਸੌ ਰੁਪਇਆ ਸਰਕਾਰ ਨੇ ਕਾਫੀ ਚਿਰ ਰੱਖਿਆ ਹੋਇਆ ਔਰਤਾਂ ਵਾਸਤੇ, ਉਹ ਕਦੋਂ ਦੇ ਰਹੀ ਹੈ?
ਦੇਖੋ ਜੀ, ਸਾਡੀ ਪੂਰੀ ਕੋਸ਼ਿਸ਼ ਹੈ, ਅਸੀਂ ਅਸੀਂ ਜਲਦ ਤੋਂ ਜਲਦ ਇਹ ਜਿਹੜੀ ਇੱਕ ਵਾਅਦਾ ਕੀਤਾ ਸੀ ਉਹ ਪੂਰਾ ਕਰਾਂਗੇ। ਔਰ ਕਿਉਂਕਿ ਮਾਨ ਸਰਕਾਰ ਤਾਂ ਪਹਿਲਾਂ ਵੀ ਜਿਹੜੇ ਬਿਨਾਂ ਗਰੰਟੀਆਂ ਤੋਂ ਵੀ ਇੰਨਾ ਕੁਝ ਕੀਤਾ ਔਰ ਇਹ ਵੀ ਅਸੀਂ ਜ਼ਰੂਰ ਜਲਦੀ ਪੂਰਾ ਕਰਾਂਗੇ।
ਮੈਮ, ਜੇ ਗੱਲ ਕਰੀਏ ਜਿੱਥੇ ਬਵੰਜਾ ਪੁਲਿਸ ਅਧਿਕਾਰੀਆਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ, ਉਹ 'ਚ ਦੇਖਿਆ ਗਿਆ ਵੀ ਵੀ ਛੋਟੇ ਲੈਵਲ ਦੇ ਅਧਿਕਾਰੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਚਾਹੇ ਛੋਟੇ ਲੈਵਲ ਦਾ ਹੋਵੇ, ਚਾਹੇ ਵੱਡੇ ਲੈਵਲ ਦਾ ਹੋਵੇ, ਪਰ ਮੈਨੂੰ ਲੱਗਦਾ ਕਿ ਇਹ ਐਕਸ਼ਨ ਲੈਣਾ ਬਣਦਾ ਸੀ, ਕਿਉਂਕਿ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਔਰ ਲੋਕਾਂ ਨੂੰ ਉਹਨਾਂ ਦੀਆਂ ਸਹੂਲਤਾਂ ਤੋਂ ਵੀ ਵਾਂਝੇ ਹੋ ਜਾਂਦੇ ਜਦੋਂ ਆਪਾਂ ਸਿਸਟਮ ਨੂੰ ਭ੍ਰਿਸ਼ਟਾਚਾਰ ਦੇ ਰਾਹੀਂ ਚਲਾਈਏ। ਔਰ ਮਾਨ ਸਰਕਾਰ ਦਾ, ਮਾਨ ਸਾਹਿਬ ਦਾ ਮੈਂ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਵੀ ਕਰਾਂਗੀ ਕਿ ਇਸ ਤਰ੍ਹਾਂ ਦੇ ਐਕਸ਼ਨ ਆ ਜਿਹੜੇ ਉਹ ਲਗਾਤਾਰ ਜਾਰੀ ਰੱਖਣ।
Thank you.